ਜਿਹੜਾ ਉਮੀਦਵਾਰ ਕਾਂਗਰਸ ਤੇ ਖੜਾ, ਪਤਾ ਕੌਣ ਖੜਾ ਕਾਂਗਰਸ ਦਾ ਉਮੀਦਵਾਰ? ਕੌਣ ਖੜਾ? ਉਹ ਸਾਡਾ ਤੇ ਅਮਨ ਸ਼ੈਰੀ ਹੈ, ਕਾਂਗਰਸ ਦਾ ਕੌਣ ਹੈ? ਉਹਨੂੰ ਇੱਕ ਗੱਲ ਪੁੱਛੋ, ਉਹਨਾਂ ਨੂੰ ਇੱਕ ਗੱਲ ਪੁੱਛੋ ਜੇ ਤੁਹਾਡੇ ਪਿੰਡ ਚ ਆਉਂਦੇ ਨੇ, ਉਹਨੂੰ ਕਿਹਾ ਜਦੋਂ ਤੁਹਾਡੀ ਸਰਕਾਰ ਬਣਨੀ ਸੀ ਸਤਾਰਾਂ ਚ, ਤੁਸੀਂ ਗੁਟਕਾ ਫੜ ਕੇ ਸਹੁੰ ਖਾਧੀ, ਉਹਨਾਂ ਬੰਦਿਆਂ ਨੇ ਖਵਾਲੀ ਕੈਪਟਨ ਸਿੰਘ ਨੂੰ, ਤੁਸੀਂ ਸਾਰਿਆਂ ਦੇਖਿਆ। ਤਾਂ ਸਹੁੰ ਖਾ ਕੇ ਪੰਜਾਬ ਦੇ ਲੋਕਾਂ ਨੂੰ ਇਹ ਗੱਲ ਕਹੀ ਕਿ ਸਾਡੀ ਸਰਕਾਰ ਬਣਾਓ, ਅਸੀਂ ਘਰ ਘਰ ਨੌਕਰੀ ਦੇਵਾਂਗੇ, ਅਸੀਂ ਸਾਰੇ ਜ਼ਿਮੀਂਦਾਰਾਂ ਦਾ ਕਰਜ਼ਾ ਫ੍ਰੀ ਕਰਾਂਗੇ, ਸਾਰੇ ਮਾਫ ਕਰਾਂਗੇ, ਭਾਵੇਂ ਕਿਹਦਾ ਕੋਆਪਰੇਟਿਵ ਦਾ ਹੋਵੇ, ਨੈਸ਼ਨਲ ਬੈਂਕ ਦਾ ਹੋਵੇ, ਭਾਵੇਂ ਆੜ੍ਹਤੀਆਂ ਦਾ ਹੋਵੇ। ਕਿਹਾ ਸੀ ਨਾ ਤੁਹਾਨੂੰ? ਤੁਹਾਨੂੰ ਕਿਹਾ ਸੀਗਾ ਕਿ ਸਮਾਰਟਫੋਨ ਫੋਨ ਦੇਣੇ ਨੇ, ਕਿੰਨਿਆਂ ਨੇ? ਕੋਈ ਪੰਜਾਂ ਸਾਲਾਂ 'ਚ ਇੱਕ ਕੰਮ ਨਾ ਕੀਤਾ ਹੋਵੇ, ਪੰਜਾਂ ਸਾਲਾਂ ਆਹ ਕੰਮ ਕੀਤਾ, ਤਾਂ ਇਹ ਬੰਦੇ ਵੋਟਾਂ ਦੇ ਹੱਕਦਾਰ ਨੇ। ਪਰ ਗੱਲ ਮੇਰੀ ਯਾਦ ਰੱਖਿਓ, ਜਿਨ੍ਹਾਂ ਨੇ ਸਹੁੰ ਖਾਧੀ ਹੈ ਕੈਪਟਨ ਸਿੰਘ ਨੇ, ਉਹਦਾ ਕੀ ਹਾਲਾਤ ਅੱਜ ਤੁਹਾਨੂੰ ਸਾਰਿਆਂ ਨੂੰ ਪਤਾ ਹੈ। ਜਿਹਨੇ ਖਵਾਲੀ ਹੈ, ਉਹਦਾ ਵੀ ਆਉਣ ਵਾਲੇ ਸਮੇਂ 'ਚ ਹਾਲਾਤ ਵੇਖਿਓ ਕੀ ਬਣਨੇ ਨੇ। ਗੁਰੂ ਘਰ ਨਾਲ ਮੱਥਾ ਲਾਉਣਾ ਤਾਂ ਗੁਰੂ ਦੇ ਘਰ ਦੀ ਜਿਹੜੀ ਲੱਠ ਹੈ ਉਹਦੀ ਆਵਾਜ਼ ਨਹੀਂ ਹੈਗੀ, ਪਰ ਸੱਟ ਇੰਨੀ ਹੈ ਬੰਦਾ ਉਹਦਾ ਦੁਬਾਰਾ ਕਦੀ ਮੱਥਾ ਨਹੀਂ। ਆ ਪਿੱਛੇ ਇੱਕ ਲੀਡਰ ਕਾਂਗਰਸੀ ਕਹਿੰਦੇ ਆ ਜਿਹੜਾ ਪੰਜਾ ਨਾ ਚੋਣ ਨਿਸ਼ਾਨ, ਇਹ ਕਹਿੰਦੇ ਬਾਬੇ ਨਾਨਕ ਵਾਲਾ ਪੰਜਾ। ਤਾਂ ਮੈਂ ਕਹਿੰਦਾ ਇਹਨੂੰ ਖੂਨੀ ਪੰਜਾ, ਤਾਂ ਬਾਬੇ ਨਾਨਕ ਦਾ ਪੰਜਾ ਇਹ ਤਾਂ ਨਹੀਂ ਕਹਿੰਦਾ, ਇਹ ਖੂਨੀ ਪੰਜਾ, ਇਹ ਉਹ ਪੰਜਾ ਤੁਹਾਨੂੰ ਪਤਾ ਨਹੀਂ ਕਿਸੇ ਨੂੰ ਯਾਦ ਹੈਗਾ ਕਿ ਨਹੀਂ ਹੈਗਾ। ਇੱਕ ਜੂਨ ਤੋਂ ਲੈ ਕੇ ਸੱਤ ਜੂਨ ਤੱਕ ਸਾਡੇ ਸਿੱਖਾਂ ਦੇ ਬੜਾ ਸੋਗਮਈ ਹਫ਼ਤਾ ਹੈ। ਕਿਉਂ? ਛੇ ਜੂਨ ਨੂੰ ਦਰਬਾਰ ਸਾਹਿਬ ਤੇ ਅਟੈਕ ਕੀਤਾ ਇਸ ਖੂਨੀ ਪੰਜੇ ਨੇ, ਕੀਤਾ ਕਿ ਨਹੀਂ? ਭੁੱਲ ਗਿਆ ਚੇਤਾ ਤੁਹਾਨੂੰ? ਮੈਨੂੰ ਤਾਂ ਚੇਤਾ ਹੈ, ਛੇ ਜੂਨ ਨੂੰ ਉੱਨੀ ਸੌ ਚੁਰਾਸੀ ਨੂੰ ਦਰਬਾਰ ਸਾਹਿਬ ਦੇ ਅਕਾਲ ਤਖਤ ਤੇ ਟੈਂਕਾਂ ਤੋਪਾਂ ਨਾਲ ਇਹਨਾਂ ਢਾਇਆ ਇਹ ਪੰਜਾ। ਇਹ ਕਹਿੰਦੇ ਬਾਬੇ ਨਾਨਕ ਦਾ ਪੰਜਾ। ਬਾਬੇ ਨਾਨਕ ਦਾ ਇਹ ਪੰਜਾ ਨਹੀਂ, ਬਾਬੇ ਨਾਨਕ ਦੇ ਪੰਜੇ ਨੂੰ ਤੇਰਾਂ ਤੇਰਾਂ ਤੋਲਿਆ ਤੇ ਤੁਹਾਡੇ ਪੰਜੇ ਨੇ ਜੋ ਹਸਰ ਕੀਤਾ, ਜਿੰਨਾ ਘਾਣ ਤੁਸੀਂ ਨੌਜਵਾਨੀ ਦਾ ਕੀਤਾ, ਜਿੰਨੀ ਬਰਬਾਦੀ ਤੁਸੀਂ ਪਿਛਲੇ ਸਮੇਂ 'ਚ ਇਹ ਪੰਜੇ ਨੇ ਕੀਤੀ ਹੈ, ਤੁਹਾਨੂੰ ਸਾਰਿਆਂ ਨੂੰ ਯਾਦ ਹੋਣਾ ਚਾਹੀਦਾ। ਔਰ ਤੁਸੀਂ ਦੇਖਣਾ ਕਿ ਵੋਟ ਇਹਨਾਂ ਨੂੰ ਪੰਜੇ ਨੂੰ ਪਾਉਣੀ ਹੈ ਕਿ ਜਿੰਨੇ ਦੋ ਸਾਲ 'ਚ ਕੰਮ ਕੀਤੇ ਝਾੜੂ ਵਾਲੇ ਨੂੰ ਪਾਉਣੀ ਹੈ। ਪਚੱਤਰ ਸਾਲਾਂ ਦਾ ਇਤਿਹਾਸ ਕੱਢ ਕੇ ਰੱਖ ਲਓ ਤੇ ਦੋ ਸਾਲਾਂ ਦਾ ਇਤਿਹਾਸ ਕੱਢ ਕੇ ਦੇਖ ਲਓ, ਜਿਹਦਾ ਹੱਕ ਬਣਦਾ ਵੋਟ ਤੁਸੀਂ ਉਸ ਬੰਦੇ ਨੂੰ ਪਾਉਣੀ ਹੈ, ਭਾਵੇਂ ਇਹ ਸੋਚ ਕੇ ਤੁਸੀਂ ਪਾਉਣੀ। ਮੈਂ ਮੈਂ ਬਹੁਤ ਮੀਟਿੰਗਾਂ ਕਰਦਾ, ਡੇਲੀ ਬਹੁਤ ਮੀਟਿੰਗਾਂ। ਐਸੀ ਹਨੇਰੀ ਡੇਰਾ ਬਾਬਾ ਨਾਨਕ ਚ ਚੱਲਣ ਡਈ ਹੈ, ਐਸੀ ਹਨੇਰੀ ਡੇਰਾ ਬਾਬਾ ਨਾਨਕ ਚੱਲਣ ਡਈ ਆ। ਕਿਸੇ ਬੱਚੇ ਨੂੰ ਵੀ ਪੁੱਛ ਲਓ, ਕਿਸੇ ਬਜ਼ੁਰਗ ਨੂੰ ਵੀ ਪੁੱਛ ਲਓ ਕਿ ਵੋਟ ਕਿਹਨੂੰ ਪਾਉਣੀ ਆ, ਕਹਿੰਦੇ ਝਾੜੂ ਵਾਲੇ ਨੂੰ ਵੋਟ ਪਾਉਣੀ ਹੈ, ਝਾੜੂ ਵਾਲੇ। ਇਹ ਕਹਿੰਦੇ ਸੀਗੇ ਬਾਈ ਚ ਕਿ ਝਾੜੂ ਵਾਲੇ ਨੂੰ ਤੀਲਾ ਤੀਲਾ ਕਰਨਾ। ਮੈਂ ਕਿਹਾ ਝਾੜੂ ਵਾਲਾ ਤੇ ਨਹੀਂ ਤੀਲਾ ਤੀਲਾ ਹੋਇਆ, ਹੁਣ ਝਾੜੂ ਨੇ ਤੁਹਾਡੇ ਨਾਲ ਕੀ ਕਰਨਾ ਤੁਹਾਨੂੰ ਸਮਝ ਹੋਣੀ ਚਾਹੀਦੀ। ਇਹ ਕਰੇਗਾ ਝਾੜੂ ਵਾਲਾ। ਦਬਕੇ ਮਾਰਨ ਲੱਗੇ ਮੇਰੇ ਬੰਦਿਆਂ ਨੂੰ। ਮੈਂ ਉੱਥੇ ਆਇਆ ਉਹਨੇ ਭੰਡਾਰਾ ਤੋਂ, ਉਹ ਮੈਨੂੰ ਕਹਿੰਦੇ ਜੀ ਦਬਕੇ ਮਾਰਦੇ ਨੇ, ਕਹਿੰਦੇ ਸਮਾਂ ਆ ਗਿਆ ਫਿਰ ਤੁਹਾਨੂੰ ਦੱਸਾਂਗੇ। ਉਹ ਸਾਡੇ ਲੋਕਾਂ ਨੂੰ ਦਬਕੇ ਮਾਰਦੇ, ਇਹਨਾਂ ਲੋਕਾਂ ਨੂੰ ਦਬਕੇ ਮਾਰਦੇ ਜੇ। ਇਹ ਦਬਕੇ ਖਾਣ ਵਾਲੇ ਨੇ ਕਿਸੇ ਦੇ? ਇਹ ਨਹੀਂ ਦਬਕੇ ਖਾਂਦੇ, ਇਹ ਤਾਂ ਭਾਜੀਆਂ ਮੋੜਨੀਆਂ ਜਾਣਦੇ ਨੇ। ਜਿੰਨੇ ਜਿੱਦਾਂ ਦੀ ਭਾਜੀ ਪਾਉਣੀ ਆ ਉਦਾਂ ਦੀ ਕਰਕੇ ਮੇਰੇ ਕੋਲ ਭਾਜੀ ਮੁੜ ਕੇ ਆਉਣੀ ਹੈ। ਮੋੜਦੇ ਕਿ ਨਹੀਂ ਭਾਜੀ ਆਪਾਂ ਕਿ ਖਾ ਲੈਂਦੇ ਭਾਜੀ ਕਿਸੇ ਦੀ ਦਿੱਤੀ? ਸਾਨੂੰ ਪਤਾ ਹੁੰਦਾ ਕਿਸੇ ਦੇ ਘਰੋਂ ਸਾਨੂੰ ਭਾਜੀ ਆਈ ਹੈ, ਅਸੀਂ ਉਹ ਭਾਜੀ ਮੋੜਨੀ ਹੈ। ਅਸੀਂ ਇਹ ਨਹੀਂ ਕਰਦੇ ਕਿ ਭਾਜੀ ਖਾ ਕੇ ਚਿੱਤਾ ਫੜਾ ਦੇਣਾ। ਇਹ ਗੱਲਾਂ ਕਰਦੇ ਸਾਡੇ ਨਾਲ। ਇਸ ਕਰਕੇ ਤੁਸੀਂ ਆਪਣੀ ਸੂਝ-ਬੂਝ ਤੋਂ ਕੰਮ ਲੈ ਕੇ ਇੱਕ ਜੂਨ ਨੂੰ ਵੋਟਾਂ ਪੈਣੀਆਂ, ਤਾਂ ਤੁਸੀਂ ਇੱਕ ਜੂਨ ਵਾਲੇ ਦਿਨ ਜਿੱਥੇ ਜਿੱਥੇ ਤੁਹਾਡੇ ਭੈਣ ਭਰਾ ਹੈਗੇ ਨੇ, ਰਿਸ਼ਤੇਦਾਰ ਹੈਗੇ, ਸਾਰਿਆਂ ਨੂੰ ਕਹੋ ਯਾਰ ਅਸੀਂ ਐਸਾ ਝਾੜੂ ਫੇਰਨਾ, ਜਿਹੜੀ ਬਾਈ ਚ ਗਲਤੀ ਹੋ ਗਈ ਉਹ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਪਤਾ ਲੱਗ ਜੇ ਕਿ ਗੁਰਦਾਸਪੁਰ ਵਾਲਿਆਂ ਨੇ ਐਸਾ ਝਾੜੂ ਫੇਰਿਆ, ਸਾਡਾ ਗੁਰਦਾਸਪੁਰ ਵਾਲਿਆਂ ਦਾ ਕੱਦ ਉੱਚਾ ਹੋ ਜੇ ਤੁਹਾਡੀ ਇੱਕ ਵੋਟ ਨਾਲ। ਕਹਿੰਦਾ ਸਾਰੇ ਪੰਜਾਬ 'ਚ ਬੰਦੇ ਜਿੱਤ ਕੇ ਗੁਰਦਾਸਪੁਰ ਵਾਲਿਆਂ ਨੇ ਜਿਤਾਏ। ਮੈਂ ਕਿਹਾ ਉਹਨਾਂ ਨੂੰ ਲੇਟ ਆਉਂਦੀ ਹੈ ਥੋੜੀ ਜਿਹੀ ਸਮਝ, ਪਰ ਜਿੱਦਣ ਉਹਨਾਂ ਨੂੰ ਕੋਈ ਸਮਝ ਆਇਆ ਉਹ ਹਨੇਰੀਆਂ ਉਹ ਲਿਆਉਣਗੀਆਂ ਜਿਹੜੀ ਪੰਜਾਬ ਵਿੱਚ ਨਾ ਹਨੇਰੀ ਉਹ ਕਲਾਮ ਆਏਗੀ, ਹਨੇਰੀ ਉਹ ਆਏਗੀ ਇਹ ਕਰਨਗੇ। ਆ ਗਈ ਆ, ਮੈਨੂੰ ਆਪ ਲੱਗਦਾ ਸੀ ਮੈਂ ਰੋਜ਼ ਮੈਨੂੰ ਥਕਾਵਟ ਨਹੀਂ ਹੁੰਦੀ ਹੁਣ, ਹੁਣ ਨਹੀਂ ਹੁੰਦੀ। ਉਹ ਤਾਂ ਸਾਰੀ ਰਾਤ ਲਈ ਕਰੋ, ਜਿੱਥੇ ਮਰਜ਼ੀ ਲਈ ਕਰੋ। ਕਹਿੰਦੇ ਗਰਮੀ ਬੜੀ ਆ, ਮੈਂ ਕਿਹਾ ਮੈਨੂੰ ਨਹੀਂ ਲੱਗਦੀ ਹੁਣ, ਮੈਨੂੰ ਤਾਂ ਠੰਡ ਪੈਣ ਡਈ ਆ। ਗਰਮੀ ਤੇ ਉਹਨਾਂ ਨੂੰ ਲੱਗਦੀ ਹੈ ਜਿਹੜੇ ਵੇਖਦੇ ਨੇ ਦਸਾਂ ਪੰਦਰਾਂ ਪਿੰਡਾਂ ਵੀਹਾਂ ਦਾ ਪ੍ਰੋਗਰਾਮ ਰੱਖਿਆ ਤਾਂ ਬੰਦਾ ਤੁਹਾਡੇ ਪਿੰਡ 'ਚ ਨਾ ਵੀ ਇਕੱਠਾ ਹੁੰਦਾ ਵੀਹਾਂ ਪਿੰਡਾਂ 'ਚ।
ਤੁਹਾਨੂੰ ਪਤਾ ਹੀ ਹੋਣਾ, ਤੁਹਾਡੇ ਤੇ ਕੋਈ ਹੈ। ਇੱਕ ਪਤਾ ਇੱਕ ਪਤਾ ਮੇਰੇ ਲਾਗੇ ਪਿੰਡ ਆ, ਉੱਥੋਂ ਦਾ ਬੰਦਾ ਕੋਈ ਆਪਣੇ ਜਵਾਈ ਦੀ ਬਦਲੀ ਕਰਾਉਣ ਗਿਆ ਸੀ ਤੇ ਮੇਰੀ ਜਵਾਈ ਦੀ ਬਦਲੀ ਆ ਕਰ ਦਿਓ, ਕਹਿੰਦਾ ਪਤਾ ਹੋਣੀ ਨਹੀਂ ਜਵਾਈ ਬਦਲੀ। ਵੇਖੋ ਜ਼ਬਾਨ, ਵੇਖੋ ਲਫ਼ਜ਼, ਧੀ ਦੇ ਅੱਗੇ ਪੁੱਤ ਬਣਾਈਦਾ ਜਵਾਈ, ਧੀ ਦੇ ਅੱਗੇ ਪੁੱਤ ਬਣਾਈਦਾ। ਇਹ ਲੋਕ, ਇਹ ਲਫ਼ਜ਼ ਸਾਨੂੰ, ਇਹ ਲੋਕ ਵੀ ਸੁਣਨ ਨੂੰ ਸਾਨੂੰ ਮਿਲਿਆ। ਇਹ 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 ਲੋਕ ਸਾਨੂੰ ਕਰਦੇ ਆ, ਇਸ ਕਰਕੇ ਵੋਟਾਂ ਪਾਉਂਦੇ ਇਹਨਾਂ ਨੂੰ। ਸਵਾਲ ਹੋ ਗਈ। ਪਰ ਇਹ ਲੋਕ ਦੱਸਣਗੇ ਕਿ ਕੱਲੀ ਕੱਲੀ ਗੱਲ ਦਾ ਜਵਾਬ ਇਹ ਲੋਕ ਡੇਰਾ ਬਾਬਾ ਨਾਨਕ ਵਾਲੇ ਦੇਣਗੇ। ਇਹਨਾਂ ਹੁਣ ਸੁਣ ਲਓ, ਇੱਕ ਮਗਰ ਇੱਕੋ ਹੀ ਹਥਿਆਰ ਹੈ ਇਹਨਾਂ ਕੋਲ, ਪੈਸੇ ਵੰਡਣੇ, ਸ਼ਰਾਬ ਵੰਡਣੀ, ਇੱਕੋ ਹੀ ਹਥਿਆਰ ਹੈ ਜਿਹੜਾ ਇਹਨਾਂ ਹੁਣ ਸਾਡੇ ਤੇ ਚਲਾਉਣਾ। ਮੇਰੇ ਤੇ ਨਹੀਂ ਚੱਲਣਾ, ਸਾਰਿਆਂ ਤੇ ਚੱਲਣਾ। ਇਹ ਤੁਸੀਂ ਪਿੰਡ ਪਿੰਡ ਜ਼ਿੰਮੇਵਾਰੀ ਲੈਣੀ ਆ। ਕੋਈ ਬੰਦਾ, ਕੋਈ ਗੈਰ ਗੱਡੀ ਤੁਹਾਡੇ ਪਿੰਡ ਚ ਆਵੇ, ਕੋਈ ਤੁਹਾਨੂੰ ਪਤਾ ਲੱਗੇ ਕਿ ਗੈਰ ਗੱਡੀ ਸਾਡੇ ਪਿੰਡ 'ਚ ਫਿਰਦੀ ਆ, ਤੁਸੀਂ ਡੱਕ ਕੇ ਉਹਨੂੰ ਪੁੱਛਣਾ ਕੀ ਕੰਮ ਆ ਤੇ ਮੈਨੂੰ ਫੋਨ ਕਰਨਾ ਕਿ ਫਲਾਣਾ ਬੰਦਾ ਇੱਥੇ ਫਿਰਦਾ, ਉਹਨੂੰ ਫੜ ਕੇ ਆਪਾਂ ਹਵਾਲਾਤ ਚ ਦਾਂਗੇ। ਇਹ ਕਰਾਂਗੇ ਇਹਨਾਂ ਨਾਲ ਲੋਕਾਂ ਨਾਲ। ਜੋ ਮਰਜ਼ੀ ਕਰੋ, ਕਿਸੇ ਦੀ ਮਾਨ ਕਿਸੇ ਨੂੰ ਨਹੀਂ ਬਖਸ਼ਣਾ। ਅਸੀਂ ਪਿਛਲੀ ਵਾਰੀ ਬਾਈ ਚ ਗੱਲ ਬਰਦਾਸ਼ਤ ਕਰ, ਇਸ ਵਾਰੀ ਵਿੱਚ ਨਹੀਂ ਬਰਦਾਸ਼ਤ ਕਰਨੀ। ਸਰਕਾਰ ਸਾਡੀ ਆ, ਹੁਣ ਸਰਕਾਰ ਹੋਰ ਕਿਸੇ ਦੀ ਨਹੀਂ, ਸਰਕਾਰ ਤੁਹਾਡੀ ਹੈ ਜੀ। ਜੋ ਮਰੋ ਕਿਸੇ ਨੂੰ ਕੰਮ ਨਹੀਂ ਆ ਕਰਕੇ ਚੋਣ ਮੈਂ ਨਾਲ ਇਲੈਕਸ਼ਨ ਹੈ, ਜਿਹਨੇ ਗੁੰਡਾਗਰਦੀ ਨਾਲ ਇਲੈਕਸ਼ਨ ਲੜੀ, ਉਹਨੂੰ ਜਵਾਬ ਜਿਹੜਾ ਉਹਨੂੰ ਮੈਂ ਆਪ ਦਿਆਂਗਾ ਉਹਨਾਂ ਬੰਦਿਆਂ ਨੂੰ। ਤੇ ਵੇਖਾਂਗੇ ਕਿੱਦਾਂ ਗੁੰਡਾਗਰਦੀ ਕਰਦੇ ਤਾਂ ਧੱਕੇ ਬੜੇ ਮਾਰਦੇ ਤਾਂ ਨਿਕਲਦੇ ਨਹੀਂ। ਤੁਸੀਂ ਸਾਹ ਨਹੀਂ ਨਿਕਲਣ ਦੇਣਾ। ਕਿਉਂ ਦੀ ਤੇ ਗੱਲ ਛੱਡੋ, ਆਵਾਜ਼ ਹੀ ਨਹੀਂ ਨਿਕਲਣੀ ਤੇ ਦਬਕੇ ਵਾਲੀ ਕਿਹੜੀ ਗੱਲ ਆ? ਮੰਨਦੇ ਕਿ ਲੋਕ ਸਾਡੇ ਦਬਕੇ? ਕਿਉਂ ਸਰਪੰਚ ਸਾਹਿਬ, ਇਹ ਮੰਨਦੇ ਨੇ ਦਬਕੇ? ਕਹਿੰਦੇ ਅਸੀਂ ਨਹੀਂ ਮੰਨਦੇ। ਤੜਾ ਤੜ ਲੋਕ ਜਿਹੜੇ ਆਮ ਆਦਮੀ ਪਾਰਟੀ 'ਚ ਸ਼ਾਮਲ ਹੋ ਰਹੇ ਨੇ। ਮੈਂ ਉਹਨਾਂ ਵੀਰਾਂ ਨੂੰ ਬੇਨਤੀ ਕਰਨਾ ਹੈ, ਅਕਾਲੀ ਦਲ ਵਾਲਿਆਂ ਨੂੰ, ਠੀਕ ਆ, ਤੁਹਾਡਾ ਲੀਡਰ ਤੁਹਾਨੂੰ ਛੱਡ ਕੇ ਭੱਜ ਗਿਆ। ਵੱਡੀ ਵੱਡੀ ਲੜਾਈ ਲੜੀ ਸੀ ਅਕਾਲੀ ਦਲ ਵਾਲਿਆਂ ਨੇ, ਪਰ ਲੀਡਰ ਛੱਡ ਕੇ ਤੁਹਾਨੂੰ ਲਾਵਾਰਸ ਕਰਕੇ ਛੱਡ ਗਿਆ। ਮੈਂ ਉਹਨਾਂ ਲੋਕਾਂ ਨੂੰ ਅਪੀਲ ਕਰਦਾ, ਬੇਨਤੀ ਕਰਦਾ, ਆਓ ਰਲ ਮਿਲ ਕੇ ਲੜਾਈ ਲੜੀਏ, ਆਓ ਸਾਡੇ ਨਾਲ ਸਾਥ ਦਿਓ। ਓਨੀ ਨਹੀਂ ਉਹੀ ਤੁਹਾਨੂੰ ਅਕਾਲੀ ਦਲ ਚ ਨਹੀਂ ਇੱਜ਼ਤ ਮਿਲੀ, ਨਹੀਂ ਆਮ ਆਦਮੀ ਪਾਰਟੀ ਵਾਲਾ ਤੁਹਾਨੂੰ ਇੱਜ਼ਤ ਦੇਗਾ। ਫਿਰ ਮੇਰੇ ਨਾਲ ਵਰਤ ਕੇ ਵੇਖ ਲਓ, ਮੇਰੇ ਨਾਲ ਵਰਤ ਕੇ ਵੇਖ ਲਓ ਕਿਤੇ ਛੇ ਮਹੀਨੇ ਸਾਲ। ਆ ਜਿਹੜੇ ਲੋਕ ਅੱਜ ਮੇਰੇ ਨਾਲ ਚੱਲਦੇ ਨੇ, ਇਹਨਾਂ ਦੋ ਸਾਲ ਮੇਰੇ ਨਾਲ ਵਰਤ ਕੇ ਵੇਖਿਆ, ਮੇਰੇ ਨਾਲ ਤਾਂ ਲੋਕ ਚੱਲਦੇ ਆ। ਦੇਖੀ ਰੈਲੀ ਹੋਈ ਕਲਾਨੌਰ 'ਚ? ਦੇਖੀ?
ਅੱਜ ਕਿਸੇ ਦੀ ਹਿੰਮਤ ਨਹੀਂ ਗੀ ਕਿ ਡੇਰਾ ਬਾਬਾ ਨਾਨਕ ਚ ਰੈਲੀ ਰੱਖ ਦਈਏ। ਕੋਈ ਹਿੰਮਤ ਨਹੀਂ ਕਰਦੇ ਆ। ਇਹਨਾਂ ਨੂੰ ਪਤਾ ਜੇ ਰੈਲੀ ਫਲਾਪ ਹੋ ਗਈ ਤਾਂ ਸਮਝ ਲਓ ਉਦੋਂ ਹੀ ਹਾਰ ਹੋ ਗਈ। ਇਹਨਾਂ ਰੱਖਣੀ। ਰੋਡ ਸ਼ੋਅ ਦੇਖਿਆ ਆਪਣਾ? ਦੇਖਿਆ ਰੋਡ ਸ਼ੋਅ? ਇਹ ਰੋਡ ਸ਼ੋਅ ਲੋਕਾਂ ਦਾ ਪਿਆਰ ਵਾ। ਲੋਕੀ ਪਿਆਰ ਨਾਲ ਲੱਗ ਨਾਲ ਲੱਗਦੇ ਨੇ। ਜਿਹੜੀ ਸਰਕਾਰ ਦੀ ਧੱਕੇਸ਼ਾਹੀ ਨਾਲ ਲੋਕ ਲੀਡਰ ਲਾਉਂਦੇ ਨੇ, ਉਹ ਥੋੜੇ ਸਮੇਂ ਲਈ ਤਾਂ ਲੋਕੀ ਲੱਗ ਜਾਂਦੇ ਨੇ, ਪਰ ਜਦੋਂ ਸਮਾਂ ਨਿਕਲਦਾ ਫਿਰ ਆਪਣੇ ਘਰ ਵਾਪਸ ਹੋ ਜਾਂਦੇ। ਇਸ ਕਰਕੇ ਭਰਾਓ, ਤੁਸੀਂ ਬੜੇ ਲੰਮੇ ਸਮੇਂ ਤੋਂ ਇੱਥੇ ਆਏ ਹੋ। ਮੈਂ ਤੁਹਾਡੇ ਤੋਂ ਇੰਨਾ ਸਮਾਂ ਤੁਹਾਡੀ ਵੇਟ ਕਰਦੇ ਹੋ, ਮੈਂ ਤੁਹਾਡੇ ਤੋਂ ਮਾਫੀ ਚਾਹੁੰਦਾ। ਪਰ ਮੈਨੂੰ ਪਤਾ ਜੇ ਕੋਈ ਮਾਫੀ ਮੰਗ ਲੇ ਤਾਂ ਮਾਫੀ ਮਿਲ ਵੀ ਜਾਂਦੀ ਹੁੰਦੀ ਹੈ। ਤਾਂ ਮੈਂ ਤੁਹਾਨੂੰ ਲੇਟ ਹੋਣ ਤੇ ਸਾਰਿਆਂ ਤੋਂ ਮਾਫੀ ਮੈਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ ਹਾਂ। ਫਤਿਹ ਬੁਲਾਉਣਾ। ਵਾਹਿਗੁਰੂ ਜੀ ਕਾ ਖਾਲਸਾ।